ਇਹ ਤਸਵੀਰਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਸਿੰਘ ਸਾਹਿਬ ਜੋਗੀ ਹਰਭਜਨ ਸਿੰਘ USA ਵਾਲਿਆਂ ਤੋਂ ਪ੍ਰਭਾਵਿਤ ਹੋ ਕੇ ਵਿਸ਼ਵ ਪ੍ਰਸਿੱਧ ਮਨੋਵਿਗਿਆਨੀ ਯੋਗੀ ਅਮਨਦੀਪ ਸਿੰਘ, ਜੋ ਕਿ ਸਿੱਖੀ ਦੇ ਪ੍ਰਚਾਰ ਦੇ ਲਈ ਦੁਨੀਆ ਭਰ ਤੋਂ ਹਰ ਸਾਲ ਗੋਰੇ ਸ਼ਰਧਾਲੂਆਂ ਦਾ ਜੱਥਾ ਲੈ ਕੇ ਵੱਖ-ਵੱਖ ਤੀਰਥ ਸਥਾਨਾਂ ਦਾ ਰਮਨ ਕਰਦੇ ਨੇ। ਇਸ ਵਾਰ ਜੋਗੀ ਅਮਨਦੀਪ ਸਿੰਘ ਵੀ ਜਰਮਨ, ਅਮਰੀਕਾ, ਪੁਰਤਗਾਲ, ਕਰੋਸ਼ੀਆ ਤੇ ਏਸ਼ੀਆ ਤੋਂ ਸ਼ਰਧਾਲੂਆਂ ਦਾ ਜੱਥਾ ਲੈ ਕੇ Sri Darbar Sahib ਵਿਖੇ ਨਤਮਸਤਕ ਹੋਏ ਨੇ। ਇਸ ਤੋਂ ਬਾਅਦ ਜੋਗੀ ਜੀ ਸੰਗਤ ਦੇ ਨਾਲ ਬਾਬਾ ਸ਼੍ਰੀ ਚੰਦ ਜੀ ਦੇ ਤਪਸਥਾਨ ਰਾਜ ਗਿਰੀਖੱਡ, ਪਿੰਡ ਕੀਮਾਵਾਸ, ਨੂਰਪੁਰ ਬੇਦੀ ਵਿਖੇ ਸੰਗਤਾਂ ਦੇ ਨਾਲ ਨਤਮਸਤਕ ਹੋਏ।